ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਬਲੌਗ 'ਚ। ਮਿਲੋ ਬਾਪੂ ਨੂੰ ਇੱਧਰ।
ਸਤਿ ਸ੍ਰੀ ਅਕਾਲ ਜੀ।
ਬਾਕੀ ਬਾਈ ਆਪਾਂ ਮੰਡ 'ਚ ਆਏ ਆ ਜੀ ਅੱਜ। ਹਾਂ। ਉਹ ਖੜਾ ਟਰੈਕਟਰ, ਰੇਹ ਪਾਉਣ ਆਏ ਆ। ਦੂਆ ਛਿੱਟਾ ਲੱਗਿਆ ਜੀ ਲਾਉਣ ਬਾਈ ਉਰੇ। ਕਣਕ ਹਲੇ ਛੋਟੀ ਆ ਆਪਣੀ, ਆ ਦੇਖੋ।
ਦੂਆ ਛਿੱਟਾ ਲਾਇਆ।
ਇਹ ਪਾਣੀ ਕਰਕੇ ਥੋੜੀ ਜੀ ਸਾਈਡਾਂ ਜਿੱਥੇ ਹੈਗੀ ਤੀ ਦਿੱਕਤ ਜੀ ਹੋਈ ਆ, ਬਾਕੀ ਵਿੱਚ ਤਾਂ ਠੀਕ ਆ।
ਬਥੇਰੇ ਡੱਕੇ ਮਾਰ ਦੇਣੇ।
ਵਿੱਚ ਤਾਂ ਬਹੁਤ ਵਧੀਆ ਕਣਕ ਖੜੀ ਆ, ਹਲੇ ਉੱਪਰ ਨੂੰ ਨਹੀਂ ਜਾ ਰਹੀ, ਹਲੇ ਛੋਟੀ ਆ। ਆ ਦੇਖੋ, ਆ ਵੀ ਵਧੀਆ ਐਨ ਖੜੀ ਕਣਕ ਸਾਰੀ।
ਖਾਲ ਸਰਵਾਤੀ ਸੀ ਮਹਾ।
ਆ ਖਾਲ ਬਾਪੂ ਨੇ ਬਾਈ ਸਾਫ਼ ਕਰਵਾਤੀ, ਪਾਣੀ ਲਾਉਣਾ ਇਹਨੂੰ ਮਾੜਾ ਜਿਹਾ, ਮਹਾ ਧੁੱਪਾਂ ਜੀ ਨਿਕਲੇ ਤੇ ਮੌਸਮ ਜਿਹਾ ਦੇਖ ਕੇ ਲਾਉਂਗੇ।
ਦੇਖ ਕੇ ਲਾਉਣੇ ਦਾ ਕੋਈ ਸੁਰ ਨਹੀਂ।
ਕਿਤੇ ਮੀਂਹ ਨਾ ਪੈ ਜਾਵੇ।
ਉਹ ਉੱਥੇ ਰਹਿੰਦੀ ਆ ਵੀ ਦੋ ਕੇ ਰਹਿੰਦੀ ਸਿਰੇ ਜਾ ਕੇ।
ਖਾਲ?
ਆਪੇ ਕਰਕੇ ਜਾਉਂਗੇ ਇਹਨੂੰ ਹੁਣ।
ਕੋਈ ਗੱਲ ਨਹੀਂ। ਆ ਹੁਣ ਤਾਂ ਹਰਿਆਈ ਲੱਗੀ ਵੱਜਣਾ ਹੈ ਨਾ।
ਸਾਰੇ ਭਰ ਗਏ।
ਥੋੜੀ ਜਿਹੀ ਹੈ ਵੀ ਲੇਟ ਤੀ ਕਣਕ।
ਉਹ ਠੀਕ ਹੈ।
ਆ ਦੇ ਜਿਵੇਂ ਹੁਣ ਆ ਇੱਥੇ ਰਹਿ ਗਈ, ਇੱਥੇ ਹੈਗੀ ਜੰਮੀ ਹੋਈ ਜ਼ਰੂਰ ਆ, ਪਰ ਇਹਨੇ ਬੂਝਾ ਬਥੇਰਾ ਮਾਰ ਜਾਣਾ।
ਬੂਝਾ ਮਾਰ ਦੇਣਾ ਕਿਤੇ।
ਆ ਥੱਲੇ ਆ ਦੇ, ਵਧੀਆ ਦੇਖੋ, ਵਧੀਆ ਤਿੱਖੜਦੀ ਆ ਇਹਨਾਂ ਦੇ। ਆਇਓ ਚਾਹੀਦੀ ਕਣਕ ਥੱਲੇ ਹੀ ਜਿਹੜੀ ਇਕੱਠੀ ਜੀ ਹੋਈ ਹੋਵੇ।
ਐਂ ਖੜੀ ਜਾਵੇ ਨਾ ਥੱਲੇ।
ਹਾਂ, ਬਹੁਤ ਟਾਈਮ ਹੈ ਹਲੇ।
ਹਾਂ, ਫੇਰ ਵਧੀਆ ਰਹਿੰਦੀ ਆ ਉਹ।
ਜੇ ਇਹੀ ਚਾਰ ਚਾਰ ਡੱਕੇ ਉੱਪਰ ਚੱਲ ਜਾਂਦੇ ਫਿਰ ਔਖਾ।
ਤਾਂ ਹੈ ਨਹੀਂ ਮਾੜਾ ਕੋਈ ਉਹ ਡੱਕਾ, ਸੈਂਜੀ ਹੈਗੀ ਮਾੜੀ।
ਬਈ ਸਨਕੋਰ ਪਾਉਂਦੇ ਤੇ ਅਸੀਂ।
ਵੈਸੇ ਪਾਈ ਨਹੀਂ।
ਐਸੋ ਅਸੀਂ ਸਨਕੋਰ ਪਾਈ ਨਹੀਂ ਹੈਗੀ, ਫਿਰ ਵੀ ਹੈ ਨਹੀਂ ਗੁੱਲੀ ਡੰਡਾ, ਨਾ ਮਾਤਰ ਜਿਹੀ ਆ।
ਨਾ ਮਾਤਰ ਹੈ।
ਹਨਾ?
ਹਾਂ।
ਕਿਉਂਕਿ ਐਤਕੀ ਥੋੜਾ ਜਿਹਾ ਅਸੀਂ ਨਹੀਂ ਅੱਗੇ ਪਾਣੀ ਤੇ ਬਾਅਦ ਸਨਕੋਰ ਪਾਉਂਦੇ, ਐਤਕੀ ਮੀਂਹ ਪੈ ਗਿਆ। ਹਾਂ, ਬੀਜੀ ਹੋਈ ਪਰ ਮੀਂਹ ਪੈ ਗਿਆ। ਨਹੀਂ।
ਖਤਮ ਕਰਿਆ ਇਹ।
ਆ ਦੇਖੋ ਜੀ, ਮੈਂ ਉਰੇ ਹੁਣ ਪਾਣੀ ਖੜ ਲਿਆ, ਦੇਖੋ, ਪਰ ਇਹਨੇ ਫੁੱਟਣਾ ਬਥੇਰੀ ਆ। ਦੇਖ, ਹੁਣ ਇਹ ਚ ਰੇਹ ਪੈ ਗਿਆ, ਜੇ ਚਾਰ ਕਿਣੀਆਂ ਪੈ ਗਈਆਂ ਤਾਂ ਵੀ ਠੀਕ ਆ, ਨਹੀਂ ਪਾਣੀ ਲਾ ਦੇਣਾ। ਹੈਂ?
ਫੇਰ ਨਜ਼ਾਰਾ ਆ ਜਾਊਗਾ ਜੇ ਪੈ ਗਈਆਂ ਚਾਰ ਕਿਣੀਆਂ। ਹਾਂ। ਪਰ ਲੋਕਾਂ ਨੇ ਪਾਣੀ ਰੋਕੇ ਪਏ ਆ ਹੁਣ, ਫਿਰ ਲਾਉਂਦੇ ਨਹੀਂ, ਕੋਈ ਓ ਲਾਉਂਦਾ ਪਾਣੀ। ਅਗਲਾ ਕਹਿੰਦਾ ਦੇਖ ਲਈਏ, ਕਿਆ ਪਤਾ ਹੁੰਦਾ। ਫਿਰ ਦਬ ਜਾਂਦੀ ਆ ਕਣਕ।
5 ਦਿਨ ਹੋ ਗਏ ਧੁੱਪਾਂ ਨਿਕਲੀ ਨਹੀਂ ਹੈਗੀ।
ਹਾਂ। ਬੱਦਲ ਜੇ ਬਣ ਗਏ ਯਾਰ, ਸੂਰਜ ਦਾ।
ਆ ਤਾਂ ਕਣਕ ਆਪਣੀ ਬਹੁਤ ਵਧੀਆ ਹਲੇ।
ਬਥੇਰਾ ਟਾਈਮ ਆ ਯਾਰ।
ਜੰਮਣੇ ਨੂੰ ਠੀਕ ਆ।
ਹੁਣ ਉਹ ਬੀਜੀ ਬੰਨ੍ਹ ਵਾਲੇ ਨੇ।
ਹੈਂ?
ਉਹ ਬੰਨ੍ਹ ਵਾਲੇ ਨੇ ਹੁਣ ਬੀਜੀ ਆ ਜਾਂ।
ਹਾਂ। ਆ ਉਰੇ ਥੋੜਾ ਜਿਹਾ ਹੈਗਾ ਵੀ ਤਾਂ ਪਾਣੀ ਜਿੱਦਣ ਮੀਂਹ ਪਿਆ ਏ, ਉਹਦੇ ਕਰਕੇ ਦਾਣਾ ਰੁਕ ਗਿਆ ਉਰੇ। ਫਿਰ ਵੀ ਇਹਨੇ ਬਹੁਤ ਫੁੱਟੇ ਹੋਣਾ ਹਲੇ। ਗੁੱਛੇ ਜੇ ਬਣ ਗਏ ਬਥੇਰੇ। ਇੱਕ ਸਾਲ ਦੇਖ ਲੈ ਜੰਮੀ ਹੋਣੀ ਤੀ, ਕਿੰਨੀ ਘੱਟ ਜੰਮੀ ਤੀ, ਬਾਅਦ ਮਾ ਜਾ ਕੇ ਦੇਖ ਲੈ 24 ਕੁਇੰਟਲ ਨਿਕਲੀ ਸੀ।
24 ਨਿਕਲੀ ਆ, ਫੈਟ ਕੀ ਖੜੀ।
ਹਾਂ।
ਹਾਂ।
ਹਲੇ ਬਹੁਤ ਟਾਈਮ ਪਿਆ।
ਹੜਤਾਲ ਤਾਂ ਕਹਿੰਦੇ ਭਾਈ ਖੁੱਲ ਗਈ।
ਹੜਤਾਲ ਖੁੱਲ ਗਈ, ਤੇਲ ਵਾਲੀ ਕਰਤੀ ਉਹਨਾਂ ਨੇ ਵੀ, ਡਰਾਈਵਰਾਂ ਨੇ ਵੀ ਕਹਿੰਦੇ ਅਸੀਂ ਦਿਖਾਇਆ ਹੀ ਆ ਸਰਕਾਰ ਨੂੰ।
ਹਾਂ।
ਵੀ ਇੰਨਾ ਵੀ ਡਰਾਈਵਰ ਦੀ ਆਹ ਕੀਮਤ ਹੈ। ਹੈ ਵੀ ਹੈ।
ਮੇਰੀ ਗੱਲ ਸੁਣ, ਡਰਾਈਵਰ ਵਾਲੇ ਬਈ ਸਭ ਕੁਝ।
ਹੈਂ?
ਜੇ ਇੰਨੀ ਵਾਲੀ
ਜਿਵੇਂ ਆਪਾਂ ਕਹਿੰਦੇ ਤੇ ਵੀ ਕਿਸਾਨੀ ਦੇ ਸਿਰ ਪਰ ਖੜਾ ਏ ਕੰਮ, ਡਰਾਈਵਰੀ ਦੇ ਸਿਰ ਪਰ ਵੀ ਬਹੁਤ ਕੁਛ ਹੈ।
ਬਹੁਤ ਕੁਛ ਹੈ। ਹਰੇਕ ਦੇ ਸਿਰ ਪਰ ਹੈ, ਮਜ਼ਦੂਰ ਦੇ ਸਿਰ ਪਰ ਹੈ, ਕਿਸਾਨ ਦੇ ਸਿਰ ਪਰ ਹੈ।
ਸਾਰਾ ਕੁਛ। ਹਾਂ।
ਹੈ ਕਿ ਨਹੀਂ?
ਉਹੀ ਤਾਂ ਹੈ।
ਸਰਕਾਰ ਦੇ ਸਿਰ ਪਰ ਵੀ ਹੈਗਾ।
ਦੇਖ ਲੈ, ਇੱਕ ਦਿਨੇ ਜਾਮ ਲਾਇਆ, ਪੰਪਾਂ ਪੂਰੇ ਲਾਈਨਾਂ ਲਵਾਤੀਆਂ।
ਗੱਲ ਸੁਣ ਲੈ, ਮਜ਼ਦੂਰ ਦੇ ਸਿਰ ਪਰ ਵੀ ਦੇਸ਼ ਹੈ, ਕਿਸਾਨ ਦੇ ਸਿਰ ਪਰ ਵੀ ਹੈ, ਹੁਣ ਟਰਾਂਸਪੋਰਟ ਦੇ ਡਰਾਈਵਰ ਉਹਨਾਂ ਦੇ ਸਿਰ ਪਰ ਹੈ, ਹਰੇਕ ਦਾ ਯੋਗਦਾਨ ਹੈ। ਸਰਕਾਰ ਦਾ ਵੀ ਹੈਗਾ।
ਹਾਂ।
ਜੇ ਸਰਕਾਰ ਨਾ ਹੋਵੇ ਫਿਰ ਤਾਂ ਬਾਗੀ ਹੋਈ ਫਿਰੀ ਜਾਵੇ ਫੌਜ ਸਾਰੀ ਉਹ। ਸਭ ਦਾ ਯੋਗਦਾਨ ਹੈ ਇਹਦੇ ਚ, ਹੈ ਕਿ ਨਹੀਂ?
ਯੋਗਦਾਨ ਜ਼ਰੂਰੀ ਹੈ, ਪਰ ਵਧੀਆ ਹੈ, ਕੰਮ ਵਧੀਆ ਹੋਣੇ ਚਾਹੀਦੇ ਆ। ਹੈ ਤਾਂ ਔਖਾ ਤਾਂ ਵਿਚਾਰਿਆਂ ਨੂੰ, ਕਿਆ ਕਰੇ ਹੁਣ, ਸ਼ਰਾਬੀ ਉਹ ਫਸ ਜਾਂਦਾ ਬਾਜੀ ਪਾ ਥੱਲੇ ਜਾ ਕੇ, ਕਿਆ ਕਰੂਗਾ ਡਰਾਈਵਰ?
ਉਹ ਤਾਂ ਹੈ ਹੀ।
ਬਚਾਉਂਦਾ ਬਚਾਉਂਦਾ ਆਪਣੀ ਗੱਡੀ ਪੁੱਠੀ ਕਰ ਲੈਂਦਾ, ਬੰਦਾ ਫੇਰ ਨਹੀਂ ਬਚਦਾ। ਹੈ ਕਿ ਨਹੀਂ? ਚਲੋ, ਪਾਈਏ ਰੇਹ ਫਿਰ।
ਹੋਰ? ਹੈਂ? ਰੇਹ ਆਏ ਬਾਈ ਪਾਉਣ, ਹੁਣ ਕਰਦੇ ਆਂ ਸ਼ੁਰੂ ਕੰਮ।
ਪਰਚੀ ਲੱਦ, ਪਰਚੀ ਵੀ ਘਰ ਦੇ ਬਈ।
ਅੱਜ ਭਈਏ ਲੱਗੇ ਪਰਚੀ ਛਿੱਲਣ, ਜਾ ਕੇ ਆਪਾਂ ਨੇ ਪਰਚੀ ਵੀ ਲੋਡ ਕਰਨੀ ਆ। ਹਾਂ। ਉਦਣ ਨਾਲੇ ਤਾਂ ਬਹੁਤ ਫਰਕ ਆ ਕਣਕ ਦਾ।
ਫਰਕ ਉਦਣ ਆਪਣੇ ਗੁਰਿੰਦਰ ਦੇ ਅੱਖ 'ਤੇ ਸੱਟ ਵੱਜੀ ਤੀ। ਹਾਂ। ਜਿੱਦਣ ਰੇਹ ਪਾ ਕੇ ਗਏ ਤੇ।
ਹਾਂ।
ਹੁਣ ਇਹਦੇ ਕਰਕੇ ਨਾ ਪਰਚੀਆਂ ਪੁਰਚੀਆਂ ਸਭਾ ਕਰਕੇ ਥੋੜਾ ਜਿਹਾ ਰੇਹ ਲੇਟ ਹੋ ਗਿਆ, ਕਿਤੇ ਨਹੀਂ।
ਉਹ ਕੁਛ ਨਹੀਂ ਹੁੰਦਾ, ਬਥੇਰਾ ਟਾਈਮ ਆ, ਫਿਰ ਰਲਾ ਰਲੂ ਲੈਣੀ, ਨਾਲੇ ਰਲ ਜਾਣੀ ਇਹ। ਜਿਹੜੇ ਬੀਜਦੇ ਉਹ ਕਣਕਾਂ ਹੋਣੀਆਂ ਹਲੇ ਯਾਰ। ਹਾਂ। ਇਹ ਤਾਂ ਫੇਰ ਕਿੱਡੀ ਕਿੱਡੀ ਹੋਈ ਹੋਈ ਆ। ਆਹ। ਇਹ ਵਧੀਆ ਰਹਿਣੀ, ਤੈਨੂੰ ਦੱਸਤਾ ਮੈਂ, ਠੰਡ ਮੈਂ ਇੱਥੇ ਖੜੀ ਆ, ਇਹਦੇ ਥੱਲੇ ਹੀ ਸੂਈ ਜਾਣਾ।
ਸੂਈ ਤਾਂ ਉਹ ਦੇਖ, ਇੱਕ ਦਾਣਾ ਆ ਉਹ, ਉਹਦੇ 20 ਡੱਕੇ ਬਣ ਗਏ।
ਉਹ ਤਾਂ ਬਣਨੇ।
ਆਹ ਇੱਕ ਦਾਣਾ, ਇਹਦੇ 20 ਡੱਕੇ ਬਣ ਗਏ।
ਇਹ ਸਾਰਾ ਭਰੇ ਹੋਣਾ, ਇਹ ਭਰੇ ਹੋਣਾ।
ਬੱਲ ਦੇਖੀ ਕਹੀ ਹੁੰਦੀ ਆ ਤੂੰ, ਤੇਰੇ ਨਾਲ ਹੋਇਆ ਨਹੀਂ ਇੱਕ ਸਾਲ?
ਹੋ ਲਿਆ ਮੇਰੇ ਨਾਲ, ਪਤਾ ਮੈਨੂੰ।
ਕਹਿੰਦੇ ਸਿੱਧੀ ਆ ਜੀ, ਬਾਹੁਣੇ ਵਾਲਾ ਕੰਮ ਹੋ ਗਿਆ। ਕਣਕ ਨੇ ਰਿਕਾਰਡ ਕਾਇਮ ਕਰਤਾ।
<laughs> ਬਥੇਰੀ ਹੋ ਜਾਣੀ, ਫੁੱਟੇ ਹੋਣੀ।
ਮਹਾਰਾਜਾ ਦਿੰਦਾ, ਇੱਕ ਹੀ ਛੱਪਰ ਫਾੜ ਕੇ ਦਿੰਦਾ ਫਿਰ। ਹੈ ਕਿ ਨਹੀਂ?
ਠੀਕ ਹੈ ਨਾ, ਆਹ ਸਿਆੜਾਂ 'ਚ ਤਾਂ ਦਿਖਦੀ ਹੈ ਨਾ, ਕਲੀਅਰ ਹੈ।
ਹੈਂ?
ਆਹੀ ਆ ਥੋੜਾ ਜਿਹਾ ਉਰੇ ਆ ਤਾਂ ਠੀਕ ਆ ਸਾਰੀ, ਆ ਦੇਖੋ, ਉਹ ਪਰਾਂ ਸਾਰੀ ਠੀਕ ਆ। ਪਾਣੀ ਲਾ ਦੇਣਾ ਬਸ ਇਹਨੂੰ।
ਪਾਣੀ ਲਾ ਦੇਣਾ ਇਹਨੂੰ ਫਿਰ।
ਇਹਨਾਂ ਨੇ ਤਾਂ ਲਾਤਾ ਪਰਾਂ।
ਇਹਨਾਂ ਨੇ ਲਾਤਾ ਪਾਣੀ, ਹੁਣ ਇਹੋ ਜਿਹਾ ਤਾਂ
2 ਦਿਨ ਪਹਿਲਾਂ ਕਣਕ ਤੀ ਆਪਣੇ ਨਾਲ ਤੇ।
2 ਦਿਨ ਪਹਿਲਾਂ ਇਹਨਾਂ ਨੇ ਲਾਤਾ।
ਕਣਕ ਦਾ ਫਰਕ ਦੇਖ ਉਹਦਾ।
ਫਰਕ ਪੈ ਗਿਆ।
ਆਹ ਦੇਖ ਇੱਧਰ ਕਣਕ।
ਉਹੀ ਤੈਨੂੰ ਮੈਂ ਦੱਸਦਾ, ਖੜਾਤੀ ਉੱਥੇ ਉਹਨੇ ਪਾਣੀ ਨੇ। ਪਹਿਲਾਂ ਹੀ ਤਾਂ ਖੇਤ ਗਿੱਲੇ ਪਏ ਆ। ਹੈ ਕਿ ਨਹੀਂ?
ਅਸੀਂ ਤਾਂ ਰੇਹ ਪਾਉਣ ਆਏ ਆਂ।
ਅਸੀਂ ਤਾਂ ਰੇਹ ਪਾਉਣ ਆਏ, ਇੱਥੇ ਧਰਤੀ ਤਾਂ ਗਿੱਲੀ ਪਈ ਹੈ ਜਾਂ। ਜਾਂ ਤਾਂ ਕਣਕ ਉੱਗਲਦੀ ਹੋਵੇ ਫੇਰ ਲਾਵੇ, ਨਹੀਂ ਤਾਂ ਲੋੜ ਨਹੀਂ ਤੀ ਯਾਰ, ਹਲੇ ਕੋਈ ਲੋੜ ਨਹੀਂ ਤੀ ਇਹਨਾਂ ਨੂੰ।
ਐਕਸਲ ਕਰ ਦੂੰਗੇ ਸਪਰੇਅ ਜੇ ਲੋੜ ਪਈ।
ਐਕਸਲ ਧੱਕਾ ਮਾਰੂਗੀ, ਹੋਰ ਕਰੂੰਗੇ।
ਨਹੀਂ, ਐਕਸਲ ਨਹੀਂ ਧੱਕਾ ਮਾਰਦੀ।
ਮਾਰਦੀ ਨਹੀਂ। ਕਿਹੜੀ ਮਾਰਦੀ ਧੱਕਾ?
ਲੀਡਰ ਮਾਰਦੀ ਆ।
ਬਸ ਫਿਰ ਐਕਸਲ ਕਰ ਦੂੰਗੇ। ਠੀਕ ਆ। ਲੈ ਹੁਣ ਆਹ ਜੁੱਤੀ ਨਾ ਮੇਰੀ ਨੇ ਇੱਥੇ ਕੰਮ ਦੇਣਾ ਇਹਨੇ। ਇਹਨੇ ਨਾ ਪੈਰ ਮਾ ਤੇ ਨਿਕਲਣਾ, ਨਾ ਵਾਸਤਾ।
ਚੱਲ ਫਿਰ ਕਰ ਨਿਬੇੜ ਕੰਮ। ਚੱਲ। ਆ ਦੇਖ, ਆਹ ਪਾਣੀ ਖੜ ਗਿਆ ਇਹਨਾਂ ਦੇ ਉਰੇ।
ਪਾਣੀ ਖੜਨਾ ਹੀ ਹੁਣ, ਇਹਨੇ ਦਬਣਾ ਯਾਰ ਕਣਕ ਨੇ। ਇਹ ਗਲਤ ਪਾਣੀ ਲਾਇਆ ਹਲੇ, ਦੇਖਦੇ ਹਲੇ।
ਯਾਰ ਇਹਨਾਂ ਦੀ ਕਣਕ ਉਸ ਤਰ੍ਹਾਂ ਹੋਈ ਨਹੀਂ ਹਲੇ, ਤਿੱਖੜੀ ਜੀ ਨਹੀਂ ਹੈਗੀ ਨਾ।
ਹੈਂ?
ਤਿੱਖੜੀ ਜੀ ਨਹੀਂ, ਜਿਵੇਂ ਆਪਣੇ ਵਾਲੀ ਕਣਕ ਆ ਦੇਖੋ ਹੋਈ ਹੋਈ ਹੈ। ਆਪਣੇ ਵਾਲੀ ਥੱਲੇ ਹੀ ਥੱਲੇ ਹੀ ਖਿੰਡੀ ਜਾਂਦੀ ਹੈ।
ਆਪਣੇ ਹੋਈ ਸਿੱਧੀ ਬਿਜਾਈ।
ਹਾਂ, ਇਹਨਾਂ ਦੇ ਵਾਹ ਕੇ ਹੋਈ ਹੋਈ ਹੈ।
ਇਹਨਾਂ ਦੇ ਮਸ਼ੀਨ ਨੇ ਇਹਨਾਂ ਦੇ ਗਿੱਲੇ ਮਾ ਵੱਢੀ ਆ ਜੀਰੀ, ਲੀਹਾਂ ਪੈ ਗਈਆਂ ਇੰਨੀਆਂ ਡੂੰਘੀਆਂ ਮਸ਼ੀਨ ਦੀਆਂ।
ਉਹਦੇ ਕਰਕੇ।
ਉਹਦੇ ਕਰਕੇ ਤਵੀਆਂ ਨਾਲ ਵਾਹੁਣਾ ਪੈ ਗਿਆ, ਹੁਣ ਪਾਣੀ ਨਹੀਂ ਖਾਂਦੀ ਇਹ। ਇਹ ਫਰਕ ਪੈਂਦਾ ਇੱਥੇ ਡਾਕਰ 'ਚ। ਉਹੀ ਵਜ੍ਹਾ ਹੋਈ ਵੀ ਹੈ। ਇੱਕ ਮੀਂਹ ਪੈ ਗਿਆ, ਇਹਨਾਂ ਨੇ ਪਾਣੀ ਲਾਤਾ ਹੁਣ।
ਹਾਂ, ਉਹ ਕਣਕ ਬਹੁਤ ਵਧੀਆ ਖੜੀ ਇਹਨਾਂ ਦੀ ਪਹਿਲਾਂ।
ਪਰਲੀ ਪਹਿਲਾਂ ਬੀਜੀ ਵੀ ਸੀ।
ਹਾਂ, ਉਹ ਸੋਹਣੀ।
ਉਹਨੂੰ ਚਾਹੇ ਪਾਣੀ ਲਾਂਦੇ, ਇਹਨੂੰ ਨਾ ਲਾਉਂਦੇ ਹਲੇ।
ਇਹਨੂੰ ਦੇਖ ਲੈਂਦੇ ਹਲੇ 5-7 ਦਿਨ।
ਹਾਂ।
ਚੱਲ, ਅਗਲੇ ਦੀ ਹਰੇਕ ਦੀ ਆਪਣੀ ਆਪਣੀ ਉਹ ਆ। ਆਹ ਕਣਕ ਆਪਣੀ ਜ਼ਿਆਦਾ ਵਧੀਆ, ਇੱਧਰਲਾ ਖੇਤ ਆਹ।
ਕਿਹੜਾ?
ਉਹ ਪਰਲਾ।
ਉਹਦਾ ਫਰਕ ਆ ਬਾਈ ਖੇਤ ਦਾ।
ਹਨਾ?
ਉਹ ਖੇਤ ਦਾ ਰੇਹ ਦਾ ਫਰਕ ਆ ਥੋੜਾ ਜਿਹਾ। ਉਹ ਖੇਤ ਥੋੜਾ ਪੱਸੀ ਚ ਆ ਜਾਂਦਾ।
ਆ ਵੀ ਠੀਕ ਆ ਕਣਕ, ਆ ਵੀ ਹੁੰਦੀ ਆ।
ਦੇਖਿਆ ਵੀ ਇੱਥੇ ਬੀਜ ਦੀ ਕਸਰ ਨਾ ਛੱਡੇ ਕੋਈ।
ਬੀਜ 45 45, 50 50 ਕਿੱਲੋ ਪਿਆ ਹੋਇਆ।
ਜੰਮਿਆ ਹੋਇਆ ਤਾਂ ਉਹੀ 35-35 ਕਿਲੋ ਹੀ ਆ, ਮੈਂ ਦੇਖ ਲਿਆ।
ਹੈਂ?
35-35, 38-38 ਕੇ ਜੰਮਿਆ ਪਿਆ।
ਉਹੀ ਤੈਨੂੰ ਮੈਂ ਦੱਸਦਾ, 50 ਕਿਲੋ ਤੋਂ ਉੱਪਰ ਚਾਹੀਦਾ ਬੀਜ ਡਾਕਰ ਚ।
45 ਕਿਲੋ ਦਾ। ਨਾ ਠੀਕ ਆ, ਬਹੁਤ ਵਧੀਆ ਹੋ ਜਾਣੀ। ਖਿੰਡੇ ਹੋਣੀ ਆਪੇ। ਚੱਲ ਕਰ ਤਾਰ ਚੱਲੀਏ। ਚਲੋ ਠੀਕ ਆ ਬਾਈ, ਹੁਣ ਚੱਲਦੇ ਆਪਾਂ ਰੇਹ ਪਾ ਕੇ ਉਰੇ ਖੇਤ ਨੂੰ, ਗੰਨਾ ਲੋਡ ਕਰਨਾ।
ਹਾਂ।
ਪਰਚੀ ਆਈ ਹੋਈ ਆ।
ਹੋਰ ਕੀ।
ਜਾ ਕੇ ਲੱਦਦੇ ਆ।
ਚੱਲਿਆ ਭਾਈ ਮੈਂ ਤਾਂ ਪਾਉਣ ਰੇਹ ਨਿਮਾਣਾ ਚ ਬੂਟਿਆਂ ਚ। ਆ ਵੀ ਆਪਣੀ ਕਣਕ ਵਧੀਆ ਜੰਮੀ ਬੂਟੇ ਵਾਲੀ ਹੈ ਨਾ?
ਕਣਕ ਸਾਰੀ ਵਧੀਆ, ਆਹ ਸਤਵੀਰ ਦੀ ਕਣਕ ਹੀ ਵਧੀਆ ਜੰਮੀ ਪਈ ਇੱਧਰ।
ਆਹ ਆਪਾਂ ਤੇ 4-5 ਦਿਨ ਪਹਿਲਾਂ ਇਹ।
ਆਹ ਵਾਲੀ ਸਤਵੀਰ ਵਾਲੀ?
ਹਾਂ, ਇਹਦੇ ਵਾਲੀ ਪਹਿਲਾਂ ਆਪਾਂ 4-5 ਦਿਨ।
ਬਰਾਬਰ ਹੀ ਹੋਈ ਫਿਰ ਤਾਂ।
ਬਾਹਰ ਰੱਖ ਉਹਦੇ ਲੱਗੀ ਫੁੱਲ ਹਰੇ ਪੈਣ।
ਹਾਂ।
ਹੈਂ?
ਹੋਰ ਕਿਆ? ਹਾਂ। ਇਹ ਬਾਈ ਜਿਹੜੀ ਆਪਾਂ ਬੀਜੀ ਸੀ।
ਜਿਹੜਾ ਟਾਲ ਪਾ ਕਿੰਨਾ ਸਿੱਟਾ ਤਾ।
ਹਾਂ, ਛਿੱਟਾ ਦੇ ਕੇ ਬੀਜਿਆ ਜਿਹੜਾ ਆਪਾਂ ਨੇ।
ਹਾਂ। ਸਾਰੀ ਐਨ ਹਰੀ ਪਈ।
ਨੇੜੇ ਦਿਖਾ ਦਿੰਦਾ ਮਾੜਾ ਜਿਹਾ, ਜੇ ਦਿਖਦੀ ਹੈ। ਕੈਮਰਾ ਦਿਖਦਾ ਘੱਟ ਇੱਕ ਤਾਂ। ਆਹ ਲਓ।
ਪੂਰੀ ਜੰਮੀ ਜੀ।
ਪੂਰੀ ਹੈ ਜੀ, ਪੂਰੀ ਹੈ ਨਾ।
ਜੰਮਿਆ ਛੋਟੀ ਜਿਹੀ ਕਰਕੇ।
ਹਾਂ।
ਹੈ ਨਾ?
ਫਰਕ ਆ, ਫਰਕ ਭਾਈ। ਉਹ ਜਿਹੜੀ ਉੱਥੇ ਬੀਜੀ ਤੀ ਆਪਾਂ ਨੇ ਸਰੋਂ ਵਾਲੀ, ਉਹ ਵੀ ਜੰਮ ਪਈ। ਉਹ ਪੂਰੀ ਜੰਮੀ ਉਹ।
ਉਹ ਵੀ ਪੂਰੀ ਫੁੱਲ ਜੰਮੀ ਹੈ ਨਾ।
ਵਧੀਆ ਰਹੇ।
ਹਾਂ, ਵਧੀਆ।
ਤੈਨੂੰ ਕਿਹਾ ਸਰੋਂ ਵੱਢ ਦੇ ਭਾਈ।
ਅੱਜ ਸੂਰਜ ਨਿਕਲਿਆ ਮਾੜਾ ਜਿਹਾ, ਮੈਂ ਅੱਜ ਬਾਹਰ ਕੱਢ ਕੇ ਆਇਆ ਮੈਂ।
ਨਿਕਲਿਆ ਅੱਜ ਵੀ।
ਮੱਝ ਦਾ ਮਾੜਾ ਜਿਹਾ ਨਿਕਲਿਆ ਸੇਕ ਜਿਹਾ। ਹੈਂ?
ਸਰੋਂ ਦੇ ਫੁੱਲ ਦੇ, ਸਰੋਂ ਐਡੀ ਐਡੀ ਹੋਈ ਹੋਈ ਆ ਹੁਣ ਤੱਕ।
ਹੋਰ?
ਆਹ ਤੇ ਸਰੋਂ ਦੇਖੋ।
ਸਾਡੀ ਸਰੋਂ ਨੇ ਕਿਆ ਕਰਨਾ ਤਾਂ ਭਾਈ, ਅਸੀਂ ਦੁਬਾਰਾ ਬੀਜ ਦਿੰਦੇ, ਜੰਮਦੀ ਨਹੀਂ ਹਲ ਤਾਂ। ਮੈਂ ਸਾਗ ਨੂੰ ਬੀਜਿਆ ਦੂਆ ਬਾਥੂ ਸਰੋਂ ਜੀ।
ਹਾਂ।
ਅਜੇ ਜੰਮੀ ਨਹੀਂ ਉਹ। ਜਿੱਦਣ ਕਣਕ ਬੀਜੀ, ਉਦਣ ਹੀ ਬੀਜੀ ਐ। ਉਹ ਥੋੜੀ ਰੁਕਣਾ ਹੀ ਪਈ, ਠੰਡਿਆਈ ਜੀ ਵਿੱਚ ਹਲੇ। ਹੁਣ ਆਹ ਤਾਂ ਕਣਕ ਫੁੱਲ ਐਨ ਆਪਣੀ ਪੂਰੀ ਝਾੜ ਦਊਗੀ ਕਣਕ, ਆਹ ਤਾਂ ਰੱਬ ਸੁੱਖ ਰੱਖੇ। ਹੈ ਨਾ?
ਫੁੱਲ ਝਾੜ।
ਫੁੱਲ ਝਾੜ।
ਫੁੱਲ ਜੀ ਫੁੱਲ।
ਹਾਂ।
ਪੂਰੀ ਠੰਡ 'ਚ ਖੜੀ ਆ ਇਹ।
ਹਾਂ। ਦੇਖ ਲੈ ਹੁਣ ਤੂੰ, ਆਹ ਲਾਗੇ ਜਸ਼ਨ ਖੇਤ ਸਰੋਂ ਦੇ ਫੁੱਲ ਨਿਕਲੇ ਆਏ। ਮਾਰਦੀਆਂ ਐਨ।
ਭਾਂਤ ਭਾਂਤ ਰੰਗ ਦਿਖਣ ਲੱਗ ਗਏ, ਹਰੇ, ਪੀਲੇ।
ਭਾਂਤ ਭਾਂਤ ਦੇ। ਦਲਵੀਰ ਦੇ ਵੀ ਪਰਚੀ ਸਿੱਟਿਆ ਆਇਆ ਦਲਵੀਰ ਵੀ ਇੱਕ ਭਾਈ।
ਕੱਲ ਗਿਆ ਮੈਨੂੰ ਲੱਗਦਾ, ਕੱਲ ਕਿ ਪਰਸੋਂ?
ਪਰਸੋਂ ਰਾਤ ਮੁੜਿਆ ਕਹਿੰਦਾ ਮੈਂ।
ਹਾਂ।
ਮੈਂ ਕਿੰਨਾ ਗੰਨਾ ਹੋ ਗਿਆ? ਕਹਿੰਦਾ 114 ਕੁਇੰਟਲ।
ਦੇਖਿਆ, ਹਾਂ, 735 ਜਾਂਦਾ।
ਹਾਂ, ਜਾਂਦਾ ਧੂਣਾ ਕੱਢਦਾ।
ਦਲਵੀਰ ਤਾਂ ਬਿਮਾਰ ਹੋਇਆ ਵਾ।
ਸਾਹਿਬਜੋਤ ਨਾਲ ਤਾਂ ਦਲਵੀਰ ਦਾ ਟਰੈਕਟਰ ਵਧੀਆ 735 ਗੇੜਾ ਲਾਇਆ ਆ।
ਆ ਛੋਟਾ ਉਹਦੇ ਨਾਲੋਂ।
ਉਹ ਨਾਲੇ ਛੋਟਾ ਨਾਲੇ ਉਹਦੇ ਨਾਲੋਂ। ਆਪਣਾ ਲਾਇਆ ਗੇੜਾ ਭਾਈ।
ਉਹ ਡਰਾਈਵਰ ਦਾ ਫਰਕ ਹੁੰਦਾ, ਟਰੈਕਟਰ ਦਾ ਫਰਕ ਨਹੀਂ ਹੁੰਦਾ।
ਕੀ ਉਹ ਡਰਾਈਵਰ ਡੈਕ ਵਜਾਉਣੇ ਵਾਲੀ ਹੈ?
ਇਹ ਹੁਣ ਉਹਨੂੰ ਪਤਾ।
ਆਹੋ, ਫਿਰ ਡੈਕ ਵਜਾਉਣੇ ਵਾਲੀ ਰੱਖ।
ਬੁਲਾ ਨੇ ਸ਼ਾਮ ਨੂੰ ਪੁੱਛ ਦਿੰਦੇ ਭਾਈ ਉਹਨੂੰ।
ਪੁੱਛਦੇ ਅੱਜ ਉਹਨੂੰ ਵੀ ਤੂੰ ਡੈਕ ਵਜਾਉਣੇ ਜੋਗਾ ਹੀ ਹੈ ਡਰਾਈਵਰ। ਅਸਲੀ ਡਰਾਈਵਰ ਜਿਹੜਾ ਗੰਨੇ ਨੂੰ ਪਤਾ ਲੱਗਦਾ, ਭਰੀ ਵੀ ਟਰੈਲੀ ਨੂੰ।
ਨਾ ਦੇਖ ਲੈ ਟਰੈਕਟਰ ਕਿਹੋ ਜਿਹਾ ਉਹ।
ਹਾਂ, ਦੇਖ ਲੈ ਕਿਹੋ ਜਿਹਾ।
ਹਾਂ, 100 ਕੁਇੰਟਲ ਗੰਨਾ ਆਰਾਮ ਕਰ ਲੈ ਗਿਆ।
ਆਰਾਮ ਨਾਲ, 114।
ਫੇਰ ਡਾਇਰੈਕਟ ਲਾ ਦੇ, ਉਹ ਕਿਆ ਫਰਕ ਹੈ?
ਉਹਨੂੰ ਕਿਆ ਫਰਕ ਆ? ਤਕੜੇ ਟਰੈਕਟਰ ਹੈ।
ਉਹ ਡਰਾਈਵਰ ਦਾ ਫਰਕ ਆ।
ਯਾਨੀ 855 ਦਾ ਛੋਟਾ ਭਾਈ ਹੈ।
ਹਾਂ।
ਹੈ ਕਿ ਨਹੀਂ?
ਹਾਂ।
ਹੈ ਤਾਂ ਖਾਨਦਾਨ ਇੱਕੇ ਆ ਉਹ।
ਉਹ ਆਲਸੀ ਹੋ ਗਿਆ ਭਾਈ ਉਹਦਾ ਹੁਣ।
ਹਾਂ।
ਉਹ ਨਾਲ ਉਹਦਾ ਜਿਹੜਾ ਮਾਲਕ ਆ ਨਾ, ਉਹ ਖਰਾਬ ਕਰ ਗਿਆ।
ਹਾਂ। ਹਾਂ।
ਤੇ ਆਲਸਪਣਾ ਹੋ ਪੈ ਗਿਆ ਉਹਨੂੰ।
ਹਾਂ।
ਹੁਣ ਤੂੰ ਵੀ ਚੱਲਿਆ?
ਹੁਣ ਮੈਂ ਰੇਹ ਪਾਉਣਾ ਉੱਥੇ ਗਾਹਾਂ, ਇੱਕ ਮਾਡਾ ਮਤਾ ਪਾਇਆ ਏ ਪੰਜ ਟੋਟੇ।
ਕਦ ਪਾ ਕੇ ਆਇਆ?
ਆਹੋ, ਸਵੇਰੋਂ, ਸਵੇਰ ਦੇ ਗਏ ਅਸੀਂ।
ਅੱਜ ਹੀ?
ਸਾਜਰੇ ਹੀ ਲੱਗ ਗਏ।
ਵਾਹ ਜੀ ਵਾਹ।
ਪੰਜ ਟੋਟੇ ਸੱਟ ਕੇ, ਹੁਣ ਚਾਹ ਦਾ ਘੁੱਟ ਪੀ ਕੇ, ਡੰਗਰ ਬਾਹਰ ਕੱਢ ਕੇ, ਗੋਹਾ ਚੱਕ ਕੇ।
ਨੰਬਰ ਲੈ ਗਿਆ ਫਿਰ
ਹੁਣ ਚੱਲਿਆ ਨਿਮਾਣ ਚ ਪਾਉਣਾ ਇੱਕ ਟੋਟਾ। ਉਹਦੇ ਬਾਅਦ ਟਰੇਲਾ ਭਰਨਾ, ਭਈਏ ਘਟਦੇ ਆ।
ਘਟਦੇ ਆ ਭਈਏ?
ਹਾਂ, ਕਹਿੰਦੇ 2 ਵਜੇ ਟਰੇਲਾ ਲੈ ਕੇ ਆ ਜਾਓ, 2 ਤਾਂ ਵੱਜ ਗਏ ਸਮਝ ਲਾ।
ਵੱਜ ਗਏ।
ਹਾਂ।
ਗਿਆ ਟਾਈਮ।
ਉਹ ਉਹਨੂੰ ਉੱਧਰ ਨੂੰ ਘੁਮਾ ਲਿਆਉਣਾ ਟਰੇਲਾ ਪੱਕੀ ਉਹ ਪੱਕੀ। ਮੈਂ ਉੱਥੀ ਨੂੰ ਚੱਲਿਆ ਇਹਦਾ। ਮੈਂ ਚੱਲ ਮੈਂ ਆਇਆ ਉੱਥੀ ਨੂੰ। ਜਦੇ ਸਿੱਟ ਦੇਣਾ ਜਾਨੂੰ ਉਹਨਾਂ ਨੇ ਭਰਨਾ, 10 ਮਿੰਟ ਲਾਉਣੇ ਸੀਗੇ, ਦੋ ਜਣੇ ਨੂੰ ਟਾਈਮ ਲੱਗਦਾ।
ਸਿੱਟਣਾ ਕਿੱਥੇ, ਕਣਕ ਚ?
ਉਹਦੇ ਚ, ਨਿਮਾਣ ਵਾਲੀ ਕਣਕ ਹੇਠਾਂ।
ਹੇਠਾਂ ਵਾਲੀ ਚ।
ਉਹ ਬੂਟਾਂ ਵਾਲੀ ਚ।
ਉਹ ਵੀ ਦੇਖਦੇ, ਉਹ ਵੀ।
ਉਹ ਤਾਂ ਬਾਈ ਧਰਤੀ ਲੁਕੋਈ ਖੜੀ ਆ ਹੋਈ ਜੀ, ਯਹੀ ਉਹ ਖੜੀ ਆ।
ਲੈ।
ਲੈ ਲੈ ਕੇ ਆ ਗਿਆ, ਬਹੁਤ ਟੌਪ ਦੀ।
ਉਹ ਵੀ ਕਣਕ ਵਧੀਆ ਫਿਰ ਤੇਰੀ।
ਹੈਂ?
ਉਹ ਵੀ ਕਣਕ ਵਧੀਆ ਫਿਰ ਤੇਰੀ।
ਹਾਂ। ਲੈ ਵੀ ਅੱਗ ਵਾਲਾ ਵੀ ਆ ਗਿਆ ਟਰੇਲਾ। ਅੱਗ ਲੱਦਣ ਵੀ ਆ ਗਿਆ ਟਰੇਲਾ।
ਉੱਥੇ?
ਆਹੋ।
ਰੌਤਾ?
ਉੱਥੇ ਭਈਆ ਲਾਇਆ ਵੱਢਣ ਅੱਗ। ਮੈਂ ਕਿਹਾ ਯਾਰ ਤੂੰ ਵੀ ਸੁੱਤਾ ਹੀ ਪਿਆ, ਆ ਜਾ। ਸੁੱਤਾ ਤਾਂ ਨਹੀਂ ਪਿਆ। ਮੈਂ ਟਰੇਲਾ ਜੋੜ ਕੇ ਆ ਜਾ ਉੱਤੇ ਨੂੰ। ਆ ਗਿਆ।
ਚੱਲ ਵੀ ਚੱਲੀਏ।
ਚੱਲ।
ਚੱਕ ਪਲਾਟੀਨਾ ਭਾਈ।
ਕਿ ਠੰਡ ਮਾ ਸਾਲੇ ਸਟਾਰਟ ਔਖੇ ਹੁੰਦੇ ਆ।
ਗੇਅਰ ਤਾਂ ਕੱਢ ਲਾ, ਤਾਂ ਹੀ ਸਟਾਰਟ ਹੋਊਗਾ।
ਸਕੂਟਰੀ ਠੀਕ ਹੈ।
ਲੈ।
ਉਹ ਹਾਂ, ਉਹ ਵਧੀਆ ਸਾਲੀ।
ਉਹ ਜਹਾਜ਼ ਲੋੜ, ਜਹਾਜ਼ ਸਿੱਧਾ ਖੇਤਾਂ ਮਾ ਉਤਾਰ ਉਹਨੂੰ।
ਸਕੂਟਰੀ ਦਾ ਐ ਫਾਇਦਾ, ਇੱਕ ਤਾਂ ਗੋਡਿਆਂ ਨੂੰ ਠੰਡ ਨਹੀਂ ਲੱਗਦੀ ਬਾਈ। ਇੱਕ ਸਾਲੀ ਸਟਾਰਟ ਸਵੇਰੇ ਚਾਹੇ ਬਾਹਰ ਖੜੀ ਆ, ਸੈਲਫ ਮਾਰ ਦੇ, ਉਹਨੇ ਬੰਦ ਨਹੀਂ ਹੋਣਾ ਹੈਗਾ। ਇਹ ਤਾਂ ਸਾਲੇ ਬਹੁਤ ਔਖੇ ਜਾਂਦੇ ਖੇਤ ਤੇ। ਫਰਕ ਆ।
ਸਕੂਟਰੀ ਲੈ ਕੇ ਦੂਜੀ ਵਾਲੀ। ਹੈਂ? ਇਲੈਕਟ੍ਰੋਨਿਕ?
ਨਾ, ਨਾ, ਦੂਈ ਪੈਟਰੋਲ ਵਾਲੀ ਉਹ, ਹੋਂਡੇ ਵਾਲਿਆਂ ਦੀ ਜਿਹੜੀ।
ਇਲੈਕਟ੍ਰੋਨਿਕ ਠੀਕ ਹੈ ਫਿਰ।
ਹਾਂ, ਹਾਂ।
ਉਹਨੇ ਵੀ ਤਾਂ ਤੰਗ ਕਰਨਾ ਠੰਡ ਮਾ ਤਾਂ।
ਉਹ ਕਿਹੜੀ ਨੇ?
ਪੈਟਰੋਲ ਵਾਲੀ ਨੇ ਵੀ।
ਨਹੀਂ, ਨਹੀਂ, ਉਹ ਨਹੀਂ ਕਰਦੀ ਤੰਗ।
ਉਹ ਕਰਦੀ ਆ।
ਕਾਹਨੂੰ ਕਰਦੀ ਆ ਯਾਰ?
ਇਹ ਵੀ ਤਾਂ ਪੈਟਰੋਲ, ਇਹਨੂੰ ਕੀ ਹੋ ਗਿਆ?
ਇਹਨੂੰ ਪਤਾ ਨਹੀਂ ਕਿਆ ਹੋਇਆ ਸਾਲੇ ਨੂੰ। ਪੁਰਾਣਾ ਹੋ ਗਿਆ।
ਦੂਜੀ ਲਿਆਉਣੀ ਆਪਾਂ ਇਲੈਕਟ੍ਰੋਨਿਕ ਵਾਲੀ।
ਆ ਦੇਖ ਲੈ। ਆ ਨਵੇਂ ਪਵਾ ਕੇ ਲਿਆਇਆ ਤਾ। ਖੜਾ ਖੜਾ ਹੀ ਗਿਰ ਗਿਆ, ਦੇਖ ਲੈ। ਇਹਦਾ ਐ ਨਹੀਂ ਪਤਾ ਵੀ ਇਹਨੇ ਕਿੱਧਰ ਨੂੰ ਗਿਰ ਜਾਣਾ ਜਾਂਦੀ ਜਾਂਦੀ ਲਾਈਟ ਨੇ।
ਆਪਾਂ ਤੂੰ ਥੈਲਾ ਬਚਾ ਸਰੇ। ਕਿੰਨੀਆਂ ਹੋ ਗਈਆਂ?
100 ਹੋ ਗਈ ਉਰੇ ਸਾਈਂ। ਬੰਨੀ ਬੰਨੀ 100। ਇੱਧਰ, ਇੱਧਰ।
ਉਹ ਪਰਲੀ?
ਪਰਲੀ ਗਿਣਦਾ ਹੁਣ ਮੈਂ।
ਕਿੰਨੀ ਹੋ ਗਈ ਆ?
217 ਭਰੀ ਹੁੰਦੀ ਬੰਨੀ ਬੰਨੀ।
ਫਿਰ ਤਾਂ ਹੋ ਗਈ ਬਾਬਾ ਪਰਚੀ ਆ। ਆਪੇ ਖੁੱਲ੍ਹਾ ਪਿਆ ਆਹ। ਮਾਰ ਉਹਨੂੰ ਫੋਨ ਕੇ ਆ ਜਾ ਹੁਣ।
ਆ ਜਾਣਾ ਉਹਨੇ। ਆ ਜਾਣਾ, ਆ ਜਾਣਾ।
ਕਿੰਨੀਆਂ ਕਰਨੀਆਂ ਭਰੀਆਂ?
ਓ ਦਲੀਪ, ਤੈਨੂੰ ਕਹਿੰਦਾ ਰੇ ਕਿ ਮੈਂ ਹੀ ਭੁੱਲ ਗਿਆ ਥਲੀ ਵਿੱਚ ਗਿਣਤੀ ਸੁਆਰ ਕੇ ਨਹੀਂ ਕਰੀ।
फिर गिनिए।
ਹੈਂ? 217 ਭਰੀ। ਭੁੱਲ ਗਿਆ ਹੈ ਨਾ?
ਮੈਂ ਕਰਦਾ, ਖੜ ਜਾ।
ਦੁਬਾਰਾ ਦੇਖਾਂ।
ਮੈਂ ਕਰਦਾ।
उतने होगा।
हाँ?
उतना होगा।
उतना ही होगा।
चाय पिए के लिए 106 भरी रहला यार।
ਜਾਂ ਤਾਂ ਹੋਗੀ ਨਹੀਂ, 106 ਜਾਂ ਤੇ 100 ਹੋਈ ਸਾਲੀ। ਮੈਨੂੰ ਸ਼ੱਕ ਪੈਂਦੀ, ਮੈਂ ਭੁੱਲ ਗਿਆ ਵਿੱਚ।
गिनिए फिर दोबारा।
ਤੂੰ ਦੁਬਾਰਾ ਮੂੰਗਫਲੀ ਫੇਰ।
ਮੈਂ ਗਿਣ ਦੇਣਾ ਭਾਈ, ਖੜ ਜਾ ਤੂੰ।
ਗਿਣ ਤੂੰ ਗਿਣ।
ਮੈਂ ਗਿਣਦਾ, ਖੜ ਜਾ।
ਤੂੰ ਗਿਣਦੀ। ਮੈਂ ਵੀ ਕਹੀ ਯਾਰ, ਸਾਲੀ ਭਰੀ ਇੰਨੀ 100 ਹੀ ਕਰੀ ਜਾਂਦੇ ਇਹ। ਜਦ ਮੈਂ ਚਾਹ ਲੈ ਕੇ 100 ਤਾਂ ਜ਼ਿਆਦਾ ਹੋ ਗਈ ਸੀ। ਹਾਂ। ਫੇਰ
ਹੁੰਦਾ
ਲੈ, 18। 18 ਇੱਥੇ ਪਰਚੀ।
ਅੱਛਾ, ਢੋਂਦਿਆਂ ਨੇ ਥੱਕ ਜਾਣਾ ਤਾਂ ਅਸੀਂ।
ਹੈਂ? ਹਾਂ। ਆ ਤੁਸੀਂ ਵੈਰਾਈਟੀ ਲਿਆਇਆ ਹੈ ਉਹ ਇੱਧਰ ਦੇ ਹਰਿਆਣੇ ਕਿ ਨਹੀਂ ਤੇ ਜਾ ਕੇ।
ਨਹੀਂ, ਮੇਰੀ ਗੱਲ ਸੁਣੋ, ਜਦ ਲਿਆਂਦੀ ਰਜਾ ਤੇ ਨੇ।
ਪਹਿਲਾਂ ਲਿਆ, ਬਿਮਾਰੀ ਦੇ ਬਾਅਦ ਹੋਇਆ ਕੰਮ
500-500 ਕੁਆਂਟਲ ਨਿਕਲਿਆ ਗੰਨਾ ਇਹ 38।
ਉਹ 18 ਵੀ 500-500 ਤੇ 550 ਘਟਦਾ ਨਹੀਂ ਹੈਗਾ 18।
ਇਹਦਾ ਮੁੰਡਾ ਯਾਰ, ਪਿਛਲੇ ਸਾਲ ਦੀ ਪੁੱਛ ਲਓ।
ਜਿੰਨੀ ਤੂੰ ਮਿਹਨਤ ਘਟਦਾ ਨਹੀਂ ਹੈਗਾ।
ਪਿਛਲੇ ਸਾਲ ਸਾਰੇ ਗਿਰਿਆ ਹੋਇਆ ਤਾ ਗੰਨਾ।
ਗਿਰਿਆ ਹੋਇਆ ਜਮਾਂ ਹੀ।
ਹਾਂ, ਨੌ ਪਰਚੀਆਂ ਹੋ ਗਈਆਂ ਤੀਆਂ।
ਫੇਰ ਨੌ ਹੋਈਆਂ।
ਗਿਰੇ ਹੋਏ ਚ ਵੀ।
ਹੁਣ ਜੇ ਬਿਮਾਰੀ ਨਹੀਂ
450 ਤੇ ਉੱਪਰ ਨਿਕਲਿਆ ਤਾ, 470 ਕੁਆਂਟਲ। ਐਤਕੀ 300 ਕੁਆਂਟਲ ਵੀ ਮੈਨੂੰ ਲੱਗਦਾ ਨਹੀਂ ਵੀ ਨਿਕਲਣਾ ਇਹਨੇ।
ਨਹੀਂ।
ਪਰ 300 ਤਾਂ ਹੋ ਗਿਆ।
300 ਦਾ ਹੋ ਜਾਣਾ ਇਹਨੇ।
ਉਹ ਚੱਲ ਜਣੀ ਆਇਆ ਹੁਣ 300 ਹੋ ਗਿਆ, ਫੇਰ ਵੀ ਠੀਕ ਆ, ਖੈਰ ਪੱਲੇ।
300, 325 ਨਿਕਲਣਾ ਇਹਨੇ।
ਹੈਂ?
325 ਪਰ ਆਉਣੀ।
325, ਹਾਂ, ਇਹ ਤਾਂ ਗੰਨਾ ਦੱਸਦਾ, ਇਹ ਤਾਂ ਭਰੀਆਂ ਦੱਸਦੀਆਂ ਯਾਰ।
325 ਪਰ ਆਉਣੀ ਸੂਈ। ਹਾਂ।
ਆਰਾਮ ਪਈ ਭਰੀਆਂ ਦੱਸਦੀਆਂ।
ਭਰੀਆਂ ਤਾਂ ਦੱਸਦੀਆਂ, ਗੰਨਾ ਇੱਧਰ ਵੀ ਦੱਸਦਾ, 5-7 ਫੁੱਟ ਦਾ ਗੰਨਾ ਸਾਰਾ ਰਹਿ ਗਿਆ ਵਿੱਚ।
ਨਹੀਂ, ਕਿੱਥੇ ਦਾ ਗੰਨਾ ਸਾਲਾ?
ਪਿਛਲੇ ਸਾਲ ਉਹ ਲਾਈਟ ਤੇ ਉੱਚਾ ਤਾ ਗੰਨਾ, ਥੋੜੀ ਜਿਹੀ ਜਗ੍ਹਾ 'ਚ ਭਰੀ ਹੋ ਜਾਂਦੀ, ਟਰਾਲੀ ਹੋ ਜਾਂਦੀ ਸੀ।
ਹੋਰ ਚੱਲ ਰੇਹ ਸਿੱਟ ਕੇ ਆਈਏ, ਹੁਣ ਕਿਆ ਕਰਨਾ ਹੈ?
ਮੈਂ ਤਾਂ ਸਾਲੇ ਦੀ ਸੇਵਾ ਵੀ ਬਹੁਤ ਕਰੀ ਇਹਦੀ।
ਸੇਵਾ ਕਿਆ ਹੁਣ?
ਸੇਵਾ ਕਿਆ ਕਰੂਗੀ?
ਚਾਰ ਤਾਂ ਇਹਦੇ ਮੈਂ ਸਪਰੇਆਂ ਕਰ ਲੀਆਂ ਕਾਪਰ ਦੀਆਂ।
ਕਿੱਕਣਾ ਫੁੱਟਦਾ।
ਤਾਂ ਵੀ ਇੰਨਾ ਕੁ ਤਾਂ ਹੋ ਗਿਆ ਇਹ, ਸਪਰੇਆਂ ਸਪਰੂਆਂ ਕਰੇ ਤੇ ਕਰ ਲਿਆ ਮੈਂ।
ਇੱਕ ਤਿੰਦੇ, ਅੱਛਾ, ਤਿੰਦੇ ਤੇ ਬਿਮਾਰੀ ਘੱਟ ਆ।
ਹਾਂ?
ਤਿੰਦੇ ਤੇ ਘੱਟ ਆ।
ਉਹ ਖੇਤ ਦਾ ਫਰਕ ਹੈ ਨਾ, ਕਈ ਸਾਲ ਹੋ ਗਏ ਨਾ, ਇਹੀ ਗੰਨੇ ਨੂੰ ਕਈ ਸਾਲ ਹੋ ਗਏ ਖੇਤ ਮਾ।
ਹਾਂ, ਇਹ ਵੀ
ਇਹਦਾ ਇਹਦਾ ਬੀਜ ਨਾਸ ਕਰਨਾ ਹੋਰ ਤਾਂ ਅਸੀਂ।
4 ਸਾਲ ਹੋ ਗਏ।
ਇਹਦਾ ਪਲਟਾਵੇਂ ਚਲਾਉਣੇ ਦੇ ਥੱਲੇ ਹੀ ਤੇ
ਮੈਂ ਕਹਿੰਦਾ ਵੀ 3-4 ਸਾਲ ਨਾ ਲਾਓ।
ਅਜਾ ਨਹੀਂ ਲਾਉਂਦੇ।
ਹਾਂ, 3-4
2 ਸਾਲ ਤਾਂ ਪੱਕਾ।
2 ਸਾਲ ਤਾਂ ਲਾਉਣਾ ਹੀ ਨਹੀਂ।
ਨਹੀਂ, 3-4 ਸਾਲ।
2 ਸਾਲ ਤਾਂ ਪੱਕਾ ਹੈ।
2-3 ਸਾਲ ਤਾਂ ਜੀਰੀ ਦੇਖਿਓ ਉਰੇ।
ਜੀਰੀ ਚੰਗੀ ਨਿਕਲਣੀ ਉਰੇ।
ਚੰਗੀ ਜੀਰੀ ਨਿਕਲੂਗੀ 2 ਸਾਲ।
ਵਾਹ। ਕਿਆ ਕਰਨਾ ਹੋਰ ਹੁਣ?
ਉਧਰ ਹੈਗਾ ਗੰਨਾ ਆਪਣੇ ਕੋਲ ਦੂਜੀ ਸਾਈਡ, 5-6 ਕਿੱਲੇ ਹੋ ਜਾਣੇ, ਬਥੇਰੇ ਆ, 5.5 ਕਿੱਲੇ। ਇੰਨੇ ਨੂੰ ਨਿਮਾਣ ਪੱਟ ਦੇਣਾ ਸੀ ਉਹ ਬੂਟਿਆਂ ਦਾ ਗਾਹਾਂ ਨੂੰ।
ਫੇਰ ਲਾ ਦੂੰਗੇ ਉੱਥੇ ਗੰਨਾ, ਉੱਥੇ ਗੰਨਾ ਲਾ ਦੂੰਗੇ।
ਉੱਥੇ ਗੰਨਾ ਬੂਟੇ ਲਾ ਕੇ।
ਬੂਟੇ ਲਾ ਕੇ ਗੰਨਾ ਲਾ ਦੂੰਗੇ ਉੱਥੇ। ਚੱਲੀਏ ਫਿਰ ਹੁਣ? ਚਾਹ ਕਹਿੰਦੇ ਤੇ ਇਹ। ਮੈਂ ਚਾਹ ਅਸੀਂ ਰੇਹ ਸਿੱਟ ਕੇ ਲਿਆਉਂਗੇ ਹੁਣ। ਇੱਕੇ ਟੋਟਾ ਸਾਡਾ ਰਹਿੰਦਾ ਹੈ।
ਹੈਂ?
ਇੱਕ ਟੋਟਾ ਰਹਿੰਦਾ, ਮੈਂ ਇੱਕ ਟੋਟਾ ਸਿੱਟਦੀ ਉਰੇ।
ਰੇਹ ਪਾ ਕੇ ਆਏ ਮੰਡ
ਰੇਹ ਪਾ ਕੇ ਆਏ ਤੇ ਮੰਡ ਮਾ ਪਹਿਲਾਂ।
ਉਹ ਭਰੀ ਕਿੰਨੀ ਕੁ ਹੋ ਗਈ?
250 ਦੱਸਦੇ ਰਹਿ ਗਏ ਤੈਨੂੰ।
ਦੋ ਟਰਾਲੀਆਂ ਤੇ ਤਾਂ ਉੱਪਰ ਗੰਨਾ ਖੜਾ ਵੀ ਆ।
ਖੜਾ, ਢਾਈ ਟਰਾਲੀਆਂ ਖੜੀਆਂ।
ਢਾਈ ਟਰਾਲੀਆਂ, 250 ਕੁਇੰਟਲ ਗੰਨਾ ਖੜਾ ਏ। ਮੈਂ ਕਹਿੰਦਾ ਹੋ ਹੀ ਜਾਣਾ ਇਹਨੇ, 350 ਦੀ ਐਵਰੇਜ ਤਾਂ ਬੈਠ ਹੀ ਜਾਣੀ।
ਜਿਹੜਾ ਬੈਠ ਗਈ ਠੀਕ ਆ ਬਸ। ਉਹ ਚੱਕ ਤੇਰੇ ਉੱਪਰ ਚੜ੍ਹ ਮਾੜਾ ਜਿਹਾ।
ਥੱਲੇ ਤੇ ਤਾਂ ਦੇਖ ਤੂੰ ਕਿੰਨਾ ਫੁੱਟਿਆ ਵਾ ਗੰਨਾ, ਸਾਲਾ ਉੱਪਰ ਕੁਝ ਵੀ ਨਹੀਂ ਹੋਇਆ ਜਾ ਕੇ।
ਜਿਹੜਾ ਥੱਲੇ ਥੱਲੇ ਹੀ ਆ ਗਿਆ, ਜਿਹੜਾ ਉੱਪਰ ਆਉਣਾ ਤਾਂ।
ਹਨਾ?
ਥੱਲੇ ਹੀ ਆ
ਗਿਆ ਸਾਲੇ ਨੂੰ ਧਰਤੀ ਤੇ।
ਗੌਂਡੀ ਫੁੱਟੀ ਹੋਈ ਆ ਪੂਰੀ।
ਮਨਦੀਪ ਕਹਿੰਦਾ ਤਾਂ ਉਹ ਮੁੰਡਾ।
ਹਾਂ, ਹਾਂ।
ਕਹਿੰਦਾ ਤੁਹਾਡੇ ਤਾਂ ਕਹਿੰਦਾ ਫੇਰ ਸੋਹਣਾ ਹੈ ਕਹਿੰਦਾ। ਹਾਂ। ਸਾਡਾ ਤਾਂ ਕੁਝ ਵੀ ਨਹੀਂ ਕਹਿੰਦਾ ਨਿਕਲਿਆ, ਬਿਮਾਰੀ ਬਹੁਤ ਪਈ ਕਹਿੰਦਾ 38 ਨੂੰ ਐਤਕੀ।
ਅੱਛਾ।
ਮੈਂ ਕਿਹਾ ਰਹਿਣ ਦੇ ਫਿਰ।
ਲਿਆ ਫਿਰ ਚੱਕ ਬੱਲੀ।
ਕਹਿੰਦਾ ਪੱਟ ਦਿਓ, ਰੱਖਿਓ ਨਾ, ਮੈਂ ਰੱਖਣਾ ਹੀ ਨਹੀਂ।
ਨਾ, ਹੁਣ ਨਹੀਂ।
ਮੈਂ 18 95 ਬੀਜਣਾ ਐਤਕੀ।
ਆਹ।
ਕਿੱਲਾ ਜੇ ਦੂਆ ਮਿਲ ਗਿਆ, ਉਹ ਬੀਜ ਦੂੰਗੇ।
ਹਾਂ, ਨਵਾਂ।
15023 ਮਿਲ ਗਿਆ ਜੀ।
ਉਹ ਵੀ ਆਏ ਬਿਮਾਰੀ ਵਾਲੇ ਖੇਤ ਮਾ ਨਾ ਬੀਜੇ ਗੰਨਾ ਕੋਈ ਵੀ।
ਇਹ ਤਾਂ ਪੱਟ ਦੇਣਾ।
ਇਹਦਾ ਜਿਹਦਾ 38 ਗੰਨਾ ਹੈ ਨਾ, ਇਹਨੂੰ ਵਾਹ ਕੇ 2 ਸਾਲ ਧਾਨ ਲਾਵੇ ਇਹਦੇ ਚ ਤਾਂ ਹੁਣ। ਜਿਹਦੇ ਕੋਲ ਮਰਜ਼ੀ ਹੈ, ਜਿਹਨੂੰ ਬਿਮਾਰੀ ਹੈ ਗੰਨੇ ਨੂੰ।
ਨਾਸ ਕਰ ਦੇਵੇ ਇਹਦਾ।
ਹਾਂ। ਕੰਮ ਨੇ। ਚੱਲ ਚੱਕ ਫੇਰ ਮੋਟਰਸਾਈਕਲ ਚੱਲੀਏ।
ਜਾਣਾ ਹੀ ਚੰਗਾ ਏ।
ਚੱਲ, ਚੱਲ। ਇੰਨੇ ਤਾਂ ਫਿਰ
ਮੈਂ ਟਰਾਲੀ ਫੁੱਲ ਕਰ ਲੈਣੀ ਆ ਆਗਾਂ ਦੀ, ਚਾਹੇ ਥੋੜੇ ਗੰਨੇ ਬਿਮਾਰੀ ਵਾਲੇ, ਚਾਹੇ ਕੁਛ ਵੀ ਆ। ਬਈ ਇਹਨੇ ਕੱਲੀ ਕੱਲੀ ਪੁੱਛੀ ਕੱਢ ਲਈ।
ਛੱਡਣੀ ਉਹਦੀ ਨਾ, ਮੈਂ ਕਹਿਣਾ ਮੈਂ ਛੱਡਣਾ ਨਹੀਂ ਆਗ।
ਹਾਂ, ਛੱਡਣਾ ਕਿਆ?
ਚੱਕ ਨਹੀਂ ਸਾਰਾ ਹੀ।
ਮੈਂ ਝੱਟ ਮਰਾਈ ਆ ਸਵੇਰੋਂ ਆ ਕੇ।
ਹਾਂ, ਫੇਰ ਤਾਂ ਹੀ ਗੱਲ ਬਣਨੀ।
ਮੈਂ ਲਵਾ ਕੇ ਗਿਆ, ਭਰੀ ਉਹ ਭਰੀ ਚਮਕਾਤੀ ਆਗਾਂ ਦੀ।
ਹਾਂ।
ਆ ਵੀ ਚੱਕ ਲੈਂਦੇ ਆ ਪੱਤੀ।
ਪੱਤੀ ਤਾਂ ਨਹੀਂ ਚੱਕਣੀ।
ਉਹ ਪੱਤੀ ਤਾਂ ਕਿੱਥੇ ਕਿਸੇ ਨੇ ਹੂੰਝ ਲੈ ਜਾਣੀ, ਇਹ ਇਹਨੂੰ ਕਰਕੇ ਨਾਸ ਜਾਈਦਾ, ਪਰੇ ਕਰੋ।
ਇਹਦਾ ਕੱਲ ਨੂੰ ਅਸੀਂ ਵਾਹ ਦੇਣਾ।
ਨਾ ਵਾਹੁਣ ਜੋਗੇ ਹੋਣਗੇ, ਇਹਦਾ ਨਾ ਵਾਸਤਾ।
ਉਹ ਕਹਿੰਦੇ ਸਾਲਾ ਮਨ ਭੜਕਣ ਲੱਗ ਜਾਵੇ, ਫੁੱਟਦਾ ਬਹੁਤ ਹੈ। ਦੇਖ ਤਾਂ ਸਹੀ ਤੂੰ ਕਿਹੜੇ ਹਿਸਾਬ ਨਾਲ ਫੁੱਟਦਾ। ਮੈਂ ਵਾਹ ਦੇ ਇਹਨੂੰ। ਆ ਕਿ ਨਹੀਂ?
ਧੁੱਪਾਂ ਜੀ ਲੱਗ ਲੂਗੀ ਖੇਤ ਨੂੰ। ਮੱਕੀ ਬੀਜਣੀ ਆ, ਮੱਕੀ।
ਹੈ ਛੋਟੀ ਜਿਹੀ ਕੌਂਡੀ ਬਹੁਤ।
ਪਕਾਊ ਮੱਕੀ ਬੀਜਣੀ। ਉਹ ਦੇਖ ਕਿੰਨਾ ਜੰਮਿਆ ਵਾ ਵਿੱਚ, ਉਹ ਦੇਖ।
ਇੱਕ ਤੈਨੂੰ ਹੋਰ ਦਿਖਾਵਾਂ। ਇੱਕ ਸੌਦਾ ਤੈਨੂੰ ਹੋਰ ਦਿਖਾਵਾਂ। ਆ ਜੈਲੇ ਨੇ ਕਣਕ ਬੀਜੀ ਵੀ ਆ। ਹੈ ਬਈ, ਇਹ ਕਿਆ ਕਰਿਆ ਇਹਨੇ ਪਹਿਲਾਂ ਹੀ? ਮੈਂ ਕਹਿੰਦਾ ਇਹ ਝੁੰਡਾ ਛਿੱਟਾ ਦੇ ਕੇ ਇਹਨੇ ਮਾਰਿਆ ਉੱਪਰ, ਹਨਾ? ਮਲਚਰ ਮਾਰਿਆ ਇਹ। ਕੋਈ ਵਾਹਿਆ ਨਹੀਂ ਖੇਤ, ਕੁਛ ਨਹੀਂ ਕਰਿਆ। ਆਹ ਝੁੰਡੇ ਉੱਕਣੇ ਖੜੇ ਆ ਨਾ, ਮਲਚਰ ਮਾਰਤਾ ਛਿੱਟਾ ਦੇ ਕੇ। ਛਿੱਟਾ ਦੇ ਕੇ। ਉਹ ਦੇਖ ਲੈ ਕਣਕ ਕਿੱਕਣਾ ਖੜੀ ਆ।
ਤਹਿ ਬਣ ਗਈ ਇਹਦੀ।
ਤੱਪੜ ਜੇ, ਤੱਪੜ ਜੇ ਜੰਮੀ ਖੜੀ। ਵਾਹਿਆ ਨਹੀਂ, ਕੁਛ ਨਹੀਂ ਕਰਿਆ, ਮਲਚਰ ਮਾਰਤਾ ਛਿੱਟਾ ਦੇ ਕੇ ਬਸ।
ਛਿੱਟਾ ਦੇ ਕੇ ਫੇਰ ਤੇ?
ਹਾਂ, ਹਾਂ, ਮਲਚਰ ਮਾਰਿਆ ਪਿਆ।
ਰੋਟਾਵੇਟਰ ਨਹੀਂ ਫੇਰਿਆ?
ਕੁਛ ਵੀ ਨਹੀਂ। ਆ ਦੇਖ ਲੈ ਕਣਕ।
ਮਲਚਰ ਮਾਰਿਆ ਤਾ। ਇਹਦੇ ਵੀ ਆਹੀ ਬੀਜਿਆ ਮੈਨੇ।
ਐਨੇ ਕੁ ਮਾ ਤਜਰਬਾ ਕਰਿਆ ਇਹਨੇ 2 ਕੁ ਵਿੱਘੇ ਮਾ। ਆਹ 2 ਕੁ ਵਿੱਘੇ ਮਾ ਕਰਿਆ ਤਜਰਬਾ ਇਹ। ਕਣਕ ਦੇਖ ਲੈ ਕਹੀ ਜੀ ਖੜੀ ਐ। ਠੀਕ ਨਹੀਂ ਸੌਦਾ? ਲੋਟ ਐ।
ਨਾ ਕੋਈ ਤੇਰਾ ਕੱਖ ਹੋਣਾ ਇਹ ਚ।
ਕੱਖ ਤਾਂ ਹੋਇਆ ਹੀ ਨਹੀਂ ਤੇ ਜਮਾਂ।
ਆ, ਉਹ ਬਣ ਗਈ ਤੇ ਤਹਿ ਬਣ ਗਈ ਤੇ।
ਹਾਂ। ਆਹ ਦੇਖ ਝੁੰਡਾ ਉੱਕਣੇ ਖੜਾ ਦੇ। ਆਹ ਦੇ, ਆਹ ਲੰਬੇ ਪਏ ਝੁੰਡੇ ਉੱਕਣੇ, ਆਹ ਝੁੰਡੇ ਉੱਕਣੇ ਲੰਬੇ ਪਏ ਆ ਤੇ। ਬਾ ਮਲਚਰ ਮਾਰਤਾ ਉੱਪਰ, ਆਹ ਝੁੰਡੇ ਖੜੇ ਆ ਦੇਖ ਸਾਰੇ। ਹੈਂ? ਉਹ ਜਿਹੜਾ ਸਾਲਾ ਮਲਦਾ ਹੈ, ਉਹ ਹੈ ਇਹ, ਉਹ ਘੁਮਾਤਾ।
ਮਿਕਸਚਰ ਮਲਚਰ ਦੇ ਬਾਜੀ ਲਾ ਲਾ ਕੇ।
ਹਾਂ। ਠੀਕ ਖੜੀ ਆ ਕਣਕ ਐਨ। ਗਰਮੋ ਲੋਟ ਨਹੀਂ ਸੌਦਾ। ਬੂਝਾ ਜਿਹੜਾ ਹੋ ਗਿਆ ਜਿਹੜਾ। ਲੋਟ ਹੈ। ਠੀਕ ਹੈ ਨਾ। ਚੱਲ ਆਇਆ ਹੁਣ। ਉਤਰਿਆ ਹੁਣ ਯਾਰ, ਦਾੜੀ ਜੀ ਸਵਾਰੀ ਜਾਂਦਾ ਆਇਆ।
ਮੈਂ ਕਹਿੰਦਾ ਤਾਂ ਵੀ ਟਰਾਲਾ ਖੜਾ ਦੇਣਾ ਤਾਂ ਜਿੱਥੇ ਕਹਿੰਦੇ ਸੀ।
ਉਹ ਹਲੇ ਇਹਨਾਂ ਨੇ ਘੜਨਾ ਯਾਰ।
ਇੱਕ ਦੇ ਉਹ ਪਾਉਣਾ ਥੈਲਾ ਤੇ।
ਨਾ, ਮੈਂ Malkeet Singh.
ਹਾਂ।
ਨਾ ਕਿਸੇ ਚੀਜ਼ ਦੀ ਸਪਰੇਅ ਦੀ ਲੋੜ ਆ।
ਇਹ ਚਾਲ ਹੋਰ।
ਨਹੀਂ ਹੁੰਦਾ। ਹਾਂ।
ਹੋਣਾ ਹੀ ਨਹੀਂ।
ਕਿਤੇ ਗੁੱਲੀ ਡੰਡਾ ਇਹਦੇ ਵਿੱਚ।
ਨਾ ਕਣਕ ਮਰੇ।
ਹਾਂ।
ਮੈਂ ਕਹਿੰਦਾ ਆਹ ਸਿਸਟਮ ਸਭ ਨਾਲੋਂ ਵਧੀਆ ਸਿਸਟਮ ਆ।
ਚੱਲ ਚੱਲੀਏ ਯਾਰ।
ਉਹਨਾਂ ਨੂੰ ਕਹੇ ਸਿੱਪ ਭਰਦਾ ਇੱਥੇ ਤੇ ਫਿਰ ਬੈਗ ਲਾ ਦਿਓ ਉੱਥੇ, ਇੰਨੇ ਤੋਂ
ਓ ਦਲੀਪ, ਉਹ ਜੇ ਮੈਂ ਲੇਟ ਹੋ ਗਿਆ, ਇੱਥੇ ਸਿੱਪ ਭਰ ਲਿਓ, ਫਿਰ ਉੱਥੇ ਖੜਾ ਲੂੰਗੇ ਪਿੱਛੇ।
ਬੈਕ ਕਰ ਦੂੰਗਾ, ਬੈਕ ਇੱਕਣਾ ਹੀ।
ਠੀਕ ਆ, ਮੈਂ ਮਾੜਾ ਰੇਹ ਪਾ ਕੇ ਆ ਗਿਆ।
ਭਰੀਆਂ ਚੱਕ ਕੇ ਨਾ ਇਹ, ਆਹ ਦੋ ਦੋ ਭਰੀਆਂ ਚੱਕ ਕੇ ਉਹ ਜਿੱਥੇ ਪਈ ਆ, ਫਾਰਮ ਦੇ ਉੱਤੇ ਲੈ ਜਾਓ, ਟਰਾਲੀ ਬੈਕ ਕਰ।
ਇਹਨਾਂ ਨੇ ਲੱਦਣਾ
ਉਹ ਇੱਕ ਥੈਲਾ ਪਾਉਣਾ ਤੁਸੀਂ ਰੇਹ ਦਾ, 10 ਮਿੰਟ ਚ ਆ ਜਾਣਾ ਤੁਸੀਂ।
10 ਮਿੰਟ ਲਾਉਣੇ ਆ, ਇੱਕ ਥੈਲਾ ਲਾਉਣਾ ਹੈ। ਆ ਜਾ, ਚੱਲ ਚੱਲੀਏ। ਉਹ ਚੱਕ ਲੈ ਪੂਰੇ ਜੀ।